ਅੱਜ ਮਿੱਤਰੋ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, ਸਵਰਾਜ 963 FE tractor ਹੈ ਜੀ। ਮਾਲਕ ਆਪਣੇ ਕੋਲੇ ਆ, ਲੈਨੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਸਾਰਿਆਂ ਤੋਂ ਪਹਿਲਾਂ ਬਾਈ ਜੀ, ਇਹ ਸਵਰਾਜ ਟਰੈਕਟਰ ਆ ਜਿਹੜਾ, ਇਹ ਮਾਡਲ ਕਿਹੜਾ ਜੀ?
ਇਹ 2021 ਮਾਡਲ ਹੈ।
2021 ਮਾਡਲ ਆ ਤੇ ਨੰਬਰ 50 ਵਾ।
ਹਾਂਜੀ, ਨੰਬਰ 50, ਫਸਟ ਓਨਰ ਜੀ।
ਠੀਕ ਆ ਬਾਈ, ਪੰਜਾਬ ਨੰਬਰ ਆ, ਫਸਟ ਓਨਰ ਆ। ਗੱਲ ਕਰੀਏ ਟਾਇਰਾਂ ਦੀ,
ਟਾਇਰ ਨਾਲ ਦੇ ਵੀਰੇ 75 ਤੋਂ 80 ਪੈਸੇ ਆ ਜੀ।
75 ਤੋਂ 80% ਟਾਇਰ ਆ ਤੇ ਰੰਗ ਪੇਂਟ ਦਾ ਰੀਜਨਲ ਵਾਲਾ, ਇੰਜਨ ਗੇਅਰ ਦਾ ਬਾਈ ਜੀ?
ਬਿਲਕੁਲ ਰੀਜਨਲ ਹੈ ਟਰੈਕਟਰ ਜੀ। ਇੰਜਨ ਗੇਅਰ ਦਾ ਬਿਲਕੁਲ ਓਕੇ, ਚੈੱਕ ਕਰਾ ਕੇ ਵਾਹ ਕੇ ਤਸੱਲੀ ਕਰਕੇ ਲਿਆ ਸਕਦਾ ਜੀ।
ਠੀਕ ਹੈ ਜੀ, ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਸੌਦਾ ਲਾ ਸਕਦੇ ਆ।
ਹਾਂਜੀ ਹਾਂਜੀ।
ਸਮਾਨ ਪੂਰਾ ਹੀ?
ਹਾਂਜੀ, ਸਮਾਨ ਪੂਰਾ ਮਿਲੂਗਾ ਜੀ ਨਾਲ।
ਠੀਕ ਆ ਬਾਈ, ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈਗੀ 6,35,000 ਜੀ।
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ?
ਹਾਂਜੀ, ਮਾਣ ਤਾਨ ਵੀਰੇ ਫੁੱਲ ਕਰਾਂਗੇ।
ਕਿਹੜੇ ਪਿੰਡ ਵਿਕਾਊ ਬਾਈ ਜੀ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਤੇ ਨੰਬਰ ਬੋਲਿਓ।
95013 83398।
ਠੀਕ। ਹੁਣ ਬਾਈ ਜੀ ਜ਼ਿੰਮੇਵਾਰੀ ਆ ਤੁਹਾਡੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਆਪਾਂ ਮਾਣ ਤਾਨ ਫੁੱਲ ਕਰਨਾ।
ਹਾਂਜੀ ਹਾਂਜੀ।
ਵੀਡੀਓ ਨੂੰ ਸ਼ੇਅਰ ਕਰ ਦਿਓ। ਸੋ ਸਾਰਿਆਂ ਦਾ ਧੰਨਵਾਦ।